Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਨਵੰਬਰ ਦੇ ਵਿੱਚ Canada ਦੀ ਬੇਰੁਜ਼ਗਾਰੀ ਦਰ ਘਟ ਕੇ 6.5% ਹੋਈ। ਅਰਥ ਵਿਵਸਥਾ ਦੇ ਵਿੱਚ 54,000 ਨੌਕਰੀਆਂ ਹੋਈਆਂ ਸ਼ਾਮਲ। ਪਿਛਲੇ 16 ਮਹੀਨਿਆਂ 'ਚ ਹੈ ਸਭ ਤੋਂ ਘੱਟ ਦਰ। ਲਾਅ ਸੁਸਾਇਟੀ ਆਫ ਓਨਟਾਰੀਓ ਨੇ ਲਿਆ ਵੱਡਾ ਫੈਸਲਾ। ਵਕੀਲ ਦੀਪਕ ਪ੍ਰਾਦਕਰ ਦਾ ਵਕਾਲਤ ਲਾਇਸੈਂਸ ਹੋਇਆ ਮੁਅੱਤਲ। ਟਰੱਕ ਲੋਟ ਰਾਇਨ ਵੈਂਡਿੰਗ ਦੇ ਨਾਲ ਜੁੜਿਆ ਕੇਸ। ਬਰੈਂਪਟਨ ਦੇ ਮਕਾਨ ਮਾਲਕਾਂ ਨੂੰ ਮਿਲੇਗੀ $300 ਫੀਸ ਤੋਂ ਰਾਹਤ। ਮੇਅਰ ਪੈਟਰਿਕ ਬਰਾਊਨ ਦੇ ਵੱਲੋਂ RRL fees ਹਟਾਉਣ ਦਾ ਕੀਤਾ ਵਾਅਦਾ। RRL ਵਿਰੁੱਧ ਵੱਡੇ ਪੱਧਰ ਤੇ ਹੋ ਚੁੱਕੇ ਨੇ ਰੋਸ ਵਿਖਾਵੇ। Canada ਤੇ America ਦੇ ਵਿੱਚ ਹੌਲਨਾਕ ਟਰੱਕ ਹਾਦਸੇ 'ਚ ਪਿੰਡ ਵੜਿੰਗ ਖੇੜਾ ਦੇ ਗੁਰਪ੍ਰੀਤ ਸਿੰਘ ਦੀ ਹੋਈ ਮੌਤ। ਪਤਨੀ ਨੂੰ ਕੰਮ ਤੇ ਛੱਡ ਕੇ ਘਰ ਪਰਤ ਰਿਹਾ ਸੀ ਪੰਜਾਬੀ ਨੌਜਵਾਨ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
ਸਟੈਟਿਸਟਿਕਸ Canada ਨੇ ਸ਼ੁੱਕਰਵਾਰ ਨੂੰ ਦੱਸਿਆ ਕਿ ਨਵੰਬਰ ਦੇ ਵਿੱਚ Canada ਦੀ ਬੇਰੁਜ਼ਗਾਰੀ ਦਰ ਘੱਟ ਹੋ ਕੇ 6.5% ਤੇ ਆ ਗਈ ਹੈ, ਜੋ ਕਿ ਪਿਛਲੇ 16 ਮਹੀਨਿਆਂ ਦੇ ਵਿੱਚ ਸਭ ਤੋਂ ਘੱਟ ਦਰ ਹੈ। ਅਕਤੂਬਰ ਦੇ ਵਿੱਚ ਬੇਰੁਜ਼ਗਾਰੀ ਦਰ 6.9% ਸੀ। ਸਾਲ ਦੇ ਜ਼ਿਆਦਾਤਰ ਹਿੱਸੇ ਦੌਰਾਨ ਬੇਰੁਜ਼ਗਾਰੀ ਵੱਧਦੀ ਹੀ ਰਹੀ ਸੀ ਅਤੇ ਸਤੰਬਰ ਦੇ ਵਿੱਚ ਤਾਂ 7.1 ਤੱਕ ਪਹੁੰਚ ਗਈ ਸੀ, ਜੋ ਕਿ 2016 ਤੋਂ ਬਾਅਦ ਦੀ ਸਭ ਤੋਂ ਉੱਚੀ ਦਰ ਸੀ। BMO ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਇੱਕ ਨੋਟ ਵਿੱਚ ਲਿਖਿਆ ਹੈ ਕਿ 2 ਮਹੀਨਿਆਂ ਦੇ ਵਿੱਚ ਬੇਰੁਜ਼ਗਾਰੀ ਦਰ ਦੇ ਵਿੱਚ 6% ਦੀ ਇੰਨੀ ਵੱਡੀ ਕਮੀ ਆਖਰੀ ਵਾਰ 1999 ਦੇ ਟੈਕ ਬੂਮ ਦੌਰਾਨ ਦੇਖੀ ਗਈ ਸੀ। ਉਹਨਾਂ ਕਿਹਾ ਕਿ ਆਬਾਦੀ ਵਾਧੇ ਦੀ ਗਤੀ ਘਟਣ ਨੌਕਰੀਆਂ ਦੇ ਲਈ ਮੁਕਾਬਲਾ ਘੱਟ ਹੋਇਆ, ਜਿਹਦੇ ਨਾਲ ਬੇਰੁਜ਼ਗਾਰੀ ਦਰ ਦੇ ਵਿੱਚ ਕਮੀ ਆਈ ਹੈ। ਇਸ ਦੇ ਨਾਲ ਹੀ ਅਰਥ ਵਿਵਸਥਾ ਨੇ ਪਿਛਲੇ ਮਹੀਨੇ 54,000 ਨੌਕਰੀਆਂ ਵੀ ਜੋੜੀਆਂ, ਜੋ ਕਿ ਉਮੀਦ ਤੋਂ ਵੱਧ ਨੇ ਅਤੇ ਲਗਾਤਾਰ ਤੀਜਾ ਮਹੀਨਾ ਜਦੋਂ ਨੌਕਰੀਆਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ। ਜ਼ਿਆਦਾਤਰ ਵਾਧਾ ਨਿੱਜੀ ਖੇਤਰ ਤੋਂ ਆਇਆ ਅਤੇ ਇਸ ਸਮੁੱਚੇ ਵਾਧੇ ਦੇ ਵਿੱਚ ਮੁੱਖ ਤੌਰ ਉੱਤੇ 15 ਤੋਂ 24 ਸਾਲ ਦੀ ਉਮਰ ਦੇ ਨੌਜਵਾਨਾਂ ਦੇ ਵਿੱਚ ਰੁਜ਼ਗਾਰ ਦੇ ਵਿੱਚ ਵਾਧੇ ਦਾ ਯੋਗਦਾਨ ਰਿਹਾ। ਇਹ ਉਮਰ ਵਰਗ ਸਾਲ ਦੇ ਵੱਡੇ ਹਿੱਸੇ ਦੌਰਾਨ ਔਖੀ ਜੋਬ ਮਾਰਕੀਟ ਦਾ ਸਾਹਮਣਾ ਕਰ ਰਿਹਾ ਸੀ, ਪਰ ਹੁਣ ਉਹਨਾਂ ਦੀ ਬੇਰੁਜ਼ਗਾਰੀ ਦਰ ਘਟ ਕੇ 12.8% ਰਹਿ ਗਈ ਹੈ। ਕਈ ਖੇਤਰਾਂ ਨੇ ਨੌਕਰੀਆਂ ਦੇ ਵਿੱਚ ਵਾਧਾ ਕੀਤਾ ਹੈ, ਜਿਵੇਂ health ਕੇਅਰ ਅਤੇ ਸਮਾਜਿਕ ਸਹਾਇਤਾ, ਰਿਹਾਇਸ਼ ਅਤੇ ਭੋਜਨ ਸੇਵਾਵਾਂ ਤੇ ਕੁਦਰਤੀ ਸਰੋਤ। ਪਰ ਥੋਕ ਅਤੇ ਰਿਟੇਲ ਟ੍ਰੇਡ ਦੇ ਵਿੱਚ ਨੌਕਰੀਆਂ ਘਟੀਆਂ ਨੇ, ਜਿਹਦੇ ਨਾਲ ਪਿਛਲੇ ਮਹੀਨੇ ਦੇ ਵਾਧੇ ਨੂੰ ਕੁਝ ਹੱਦ ਤੱਕ ਨੁਕਸਾਨ ਪਹੁੰਚਿਆ। ਸੂਬੇ ਦੇ ਵਿੱਚ ਅਲਬਰਟਾ ਨੇ ਸਭ ਤੋਂ ਵੱਧ 29,000 ਨੌਕਰੀਆਂ ਜੋੜੀਆਂ, ਜਦਕਿ ਨਿਊ ਬ੍ਰੰਸਵਿਕ ਅਤੇ ਮੈਨੀਟੋਬਾ ਨੇ ਵੀ ਕੁਝ ਹਜ਼ਾਰ ਨੌਕਰੀਆਂ ਜੋੜੀਆਂ। ਹੋਰ ਸੂਬੇ ਦੇ ਵਿੱਚ ਕੋਈ ਖਾਸ ਬਦਲਾਅ ਨਹੀਂ ਆਇਆ। ਸਾਲਾਨਾ ਆਧਾਰ ਉੱਤੇ ਦੇਖਿਆ ਜਾਵੇ ਤਾਂ ਪ੍ਰਤੀ ਘੰਟਾ ਔਸਤ ਤਨਖਾਹ 3.6% ਵੱਧ ਕੇ $37 ਹੋ ਗਈ ਹੈ, ਜਿਸ ਦਾ ਮਤਲਬ ਹੈ ਕਿ $1.27 ਦਾ ਵਾਧਾ।
ਪੋਰਟਰ ਨੇ ਲਿਖਿਆ ਹੈ ਕਿ ਇਹ ਮਜ਼ਬੂਤ ਜੌਬ ਰਿਪੋਰਟ Canada ਦੀ ਅਰਥ ਵਿਵਸਥਾ ਬਾਰੇ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਆਇਆ ਕਈ ਸਕਾਰਾਤਮਕ ਖਬਰਾਂ ਦੇ ਨਾਲ ਮਿਲਦੀ ਹੈ, ਜਿਵੇਂ ਤੀਸਰੀ ਤਿਮਾਹੀ ਦੀ ਜੀਡੀਪੀ ਉਮੀਦ ਤੋਂ ਬਿਹਤਰ ਰਹੀ ਅਤੇ ਪਹਿਲਾਂ ਵੀ ਨੌਕਰੀਆਂ ਦੇ ਵਿੱਚ ਚੰਗਾ ਵਾਧਾ ਹੋਇਆ। ਉਹਨਾਂ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਥੋੜ੍ਹੀ ਜਿਹੀ ਤੇਜ਼ੀ ਦੇ ਨਾਲ ਚੱਲ ਰਹੀ ਮਹਿੰਗਾਈ ਦੇ ਨਾਲ ਇਹ ਬੈਂਕ ਆਫ Canada ਵੱਲੋਂ ਨੇੜਲੇ ਭਵਿੱਖ ਦੇ ਵਿੱਚ ਦਰਾਂ ਵਿੱਚ ਕਟੌਤੀ ਦੀ ਕਿਸੇ ਵੀ ਸੰਭਾਵਨਾ ਨੂੰ ਰੱਦ ਕਰਦਾ ਹੈ। ਬੈਂਕ ਆਫ Canada ਆਪਣਾ ਅਗਲਾ ਵਿਆਜ ਦਰਾਂ ਬਾਰੇ ਫੈਸਲਾ ਬੁੱਧਵਾਰ ਨੂੰ ਸੁਣਾਵੇਗਾ। ਲਾਅ ਸੁਸਾਇਟੀ ਆਫ ਓਨਟਾਰੀਓ ਨੇ ਦੀਪਕ ਪਰਾਦਕਰ ਦਾ ਵਕਾਲਤ ਲਾਇਸੈਂਸ ਸਸਪੈਂਡ ਕਰ ਦਿੱਤਾ ਹੈ। ਪਰਾਦਕਰ ਉਹਨਾਂ 7 ਕੈਨੇਡੀਅਨਸ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਨੂੰ ਕਥਿਤ ਡਰੱਗ ਲਾਰਡ ਰਾਇਨ ਵੈਡਿੰਗ ਦੇ ਕੋਕੇਨ ਤਸਕਰੀ ਗਿਰੋਹ ਦੇ ਨਾਲ ਸੰਬੰਧਿਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹ ਫੈਸਲਾ ਸ਼ੁੱਕਰਵਾਰ ਸਵੇਰੇ ਇੱਕ ਵਰਚੁਅਲ ਸੁਣਵਾਈ ਦੌਰਾਨ ਸੁਣਾਇਆ ਗਿਆ। ਪਰਾਦਕਰ ਨੂੰ ਪਿਛਲੇ ਮਹੀਨੇ ਆਰਸੀਐਮਪੀ ਨੇ ਗ੍ਰਿਫਤਾਰ ਕੀਤਾ ਸੀ ਅਤੇ ਹੁਣ ਉਸ ਨੂੰ America ਭੇਜਿਆ ਜਾ ਸਕਦਾ ਹੈ ਤਾਂ ਜੋ ਉੱਥੇ ਲੱਗੇ ਦੋਸ਼ਾਂ ਦਾ ਸਾਹਮਣਾ ਕਰੇ। ਸੁਣਵਾਈ ਦੌਰਾਨ ਉਸ ਦੀ ਨੁਮਾਇੰਦਗੀ ਉਸ ਦੇ ਵਕੀਲ ਰਵੀਨ ਪਲੀਏ ਨੇ ਕੀਤੀ ਹੈ। 2016 ਦੇ ਵਿੱਚ ਹੈਮਿਲਟਨ ਦੇ ਵਿੱਚ ਹੋਏ ਪ੍ਰਸਿੱਧ ਟੀਮ ਬੋਸਮਾ ਕਤਲ ਕੇਸ ਦੇ ਵਿੱਚ ਪਲੀਏ ਨੇ ਪਰਾਦਕਰ ਦੀ ਜਗ੍ਹਾ ਲੈ ਕੇ ਬਚਾਅ ਪੱਖ ਦੇ ਵਕੀਲ ਦੀ ਭੂਮਿਕਾ ਨਿਭਾਈ ਸੀ। ਪਲੀਏ ਨੇ ਕਿਹਾ ਹੈ ਕਿ ਉਸ ਦਾ ਮੁਵੱਕਿਲ ਲਾਇਸੈਂਸ ਮੁਅੱਤਲੀ ਦਾ ਵਿਰੋਧ ਨਹੀਂ ਕਰੇਗਾ, ਪਰ ਉਸਨੇ ਇਹ ਵੀ ਜ਼ੋਰ ਦਿੱਤਾ ਹੈ ਕਿ ਪਰਾਦਕਰ ਆਪਣੇ ਆਪ ਨੂੰ ਬੇਕਸੂਰ ਮੰਨਦਾ ਹੈ ਅਤੇ ਅਪਰਾਧਕ ਦੋਸ਼ੀਆਂ ਨੂੰ ਪੂਰੇ ਤਰੀਕੇ ਦੇ ਨਾਲ ਮੁਕਾਬਲਾ ਕਰਨ ਦੀ ਯੋਜਨਾ ਰੱਖਦਾ ਹੈ। ਧਿਆਨ ਰਹੇ ਕਿ ਇਹ ਸਾਰੇ ਦੋਸ਼ ਅਜੇ ਅਦਾਲਤ ਦੇ ਵਿੱਚ ਸਾਬਤ ਨਹੀਂ ਹੋਏ। ਲਾ ਸੁਸਾਇਟੀ ਦੀ senior lead discipline counsel Bernadette ਸਾਤ ਨੇ ਕਿਹਾ ਹੈ ਕਿ ਪਰਾਦਕਰ ਵਿਰੁੱਧ ਦੋਸ਼ ਬਹੁਤ ਗੰਭੀਰ ਨੇ ਅਤੇ ਉਹਨਾਂ ਦੇ ਖਿਲਾਫ ਮਜ਼ਬੂਤ ਸਬੂਤ ਵੀ ਕਾਫੀ ਭਾਰੀ ਨੇ, ਇਸ ਲਈ ਲਾਇਸੈਂਸ ਦੀ ਅਸਥਾਈ ਮੁਅੱਤਲੀ ਜਾਇਜ਼ ਹੈ। ਉਹਨਾਂ ਕਿਹਾ ਕਿ ਇਹ ਸਾਰੇ ਦੋਸ਼ ਨਿਆਂ ਪ੍ਰਣਾਲੀ ਦੀ ਸਾਖ ਅਤੇ ਜਨਤਕ ਭਰੋਸੇ ਨੂੰ ਸਿੱਧਾ ਪ੍ਰਭਾਵਿਤ ਕਰਦੇ ਨੇ। ਪਰਾਦਕਰ ਉਤੇ ਦੋਸ਼ ਹੈ ਕਿ ਉਸਨੇ ਰੋਇਨ ਵੈਡਿੰਗ ਅਤੇ ਉਸਦੇ ਦੂਜੇ ਮੁੱਖ ਸਾਥੀ ਐਂਡਰੂ ਕਲਾਰਕ ਨੂੰ ਮੈਕਸੀਕੋ ਤੋਂ ਹੋਣ ਵਾਲੀ ਹਵਾਲਗੀ ਤੋਂ ਬਚਣ ਦੇ ਲਈ ਇੱਕ FBI ਗਵਾਹ ਦੀ ਹੱਤਿਆ ਕਰਨ ਦੀ ਸਲਾਹ ਦਿੱਤੀ ਸੀ। ਰੋਇਨ ਵੈਡਿੰਗ, ਜੋ ਕਿ ਇੱਕ ਸਾਬਕਾ ਕੈਨੇਡੀਅਨ ਓਲੰਪੀਅਨ ਹੈ, ਉਹ ਹੁਣ FBI ਦੇ 10 ਮੋਸਟ ਵਾਂਟਡ ਭਗੌੜਿਆਂ ਦੀ ਸੂਚੀ ਵਿੱਚ ਹੈ। ਅਮਰੀਕੀ ਇਲਜ਼ਾਮਨਾਮੇ ਅਨੁਸਾਰ ਉਸ ਉਤੇ ਦੋਸ਼ ਹੈ ਕਿ ਉਸਨੇ ਇੱਕ FBI ਗਵਾਹ ਦੀ ਹੱਤਿਆ ਦੇ ਲਈ ਕਈ ਮਿਲੀਅਨ ਡਾਲਰ ਦਾ ਇਨਾਮ ਰੱਖਿਆ ਸੀ। ਇਹ ਗਵਾਹ ਜਨਵਰੀ ਦੇ ਵਿੱਚ ਕੋਲੰਬੀਆ ਦੇ ਮੈਡਲਿਨ ਦੇ ਵਿੱਚ ਮਾਰਿਆ ਗਿਆ ਸੀ। ਅਮਰੀਕੀ ਨਿਆਂ ਵਿਭਾਗ ਦੇ ਅਨੁਸਾਰ ਇਹ ਗਵਾਹ ਇੱਕ ਹੋਰ ਮਾਮਲੇ ਦੇ ਵਿੱਚ ਵੈਂਡਿੰਗ ਵਿਰੁੱਧ ਗਵਾਹੀ ਦੇਣ ਵਾਲਾ ਸੀ। ਇਲਜ਼ਾਮਨਾਮੇ ਦੇ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਪਰਦਾਕਰ ਨੇ ਵੈਡਿੰਗ ਅਤੇ ਕਲਾਰਕ ਨੂੰ ਅਦਾਲਤੀ ਦਸਤਾਵੇਜ਼ ਅਤੇ ਉਹਨਾਂ ਲੋਕਾਂ ਦੇ ਨਾਲ ਸੰਪਰਕ ਦਵਾਇਆ ਜੋ ਗ੍ਰਿਫਤਾਰ ਦੋਸ਼ੀ ਜਾਂ ਜਾਂਚ ਹੇਠ ਸੀ, ਅਤੇ ਇਹ ਸਭ ਉਹਨਾਂ ਵਕੀਲਾਂ ਰਾਹੀਂ ਕੀਤਾ ਗਿਆ ਜਿਨ੍ਹਾਂ ਨੂੰ ਉਸਨੇ ਉਹਨਾਂ ਦੇ ਲਈ ਤਿਆਰ ਕੀਤਾ ਸੀ। ਪਰਾਦਕਰ ਦੀ ਜ਼ਮਾਨਤ ਸੁਣਵਾਈ ਅਗਲੇ ਹਫ਼ਤੇ ਦੇ ਲਈ ਨਿਰਧਾਰਤ ਹੈ। Canada ਦੇ ਡਿਪਾਰਟਮੈਂਟ ਆਫ ਜਸਟਿਸ ਦੇ ਵਕੀਲ ਕਹਿੰਦੇ ਨੇ ਕਿ ਉਹ ਉਸ ਦੀ ਰਿਹਾਈ ਦਾ ਵਿਰੋਧ ਕਰ ਰਹੇ ਨੇ।
ਬਰੈਂਪਟਨ ਦੇ ਮਕਾਨ ਮਾਲਕਾਂ ਦੇ ਲਈ ਵੱਡੀ ਰਾਹਤ ਦਾ ਐਲਾਨ ਕਰਦਿਆਂ ਮੇਅਰ ਪੈਟਰਿਕ ਬਰਾਊਨ ਦੇ ਵੱਲੋਂ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪ੍ਰੋਗਰਾਮ ਦੀ $300 ਫੀਸ ਪੱਕੇ ਤੌਰ ਤੇ ਹਟਾਉਣ ਦਾ ਵਾਅਦਾ ਕੀਤਾ ਗਿਆ ਹੈ। ਹਾਲਾਂਕਿ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਦਾ ਘੇਰਾ ਸ਼ਹਿਰ ਦੇ ਹੋਰਨਾਂ ਵਾਰਡਾਂ ਤੱਕ ਵਧਾਇਆ ਜਾ ਰਿਹਾ ਹੈ, ਪਰ ਮੇਅਰ ਦਾ ਕਹਿਣਾ ਹੈ ਕਿ ਉਹ ਆਪਣੀਆਂ ਤਾਕਤਾਂ ਦੀ ਵਰਤੋਂ ਕਰਦਿਆਂ ਜਲਦ ਹੀ ਫੀਸ ਖਤਮ ਕਰਨ ਦਾ ਐਲਾਨ ਕਰਨਗੇ। RRL programme ਮੁੱਢਲੇ ਤੌਰ ਤੇ ਮੌਜੂਦਾ ਵਰ੍ਹੇ ਦੀ 31 ਦਸੰਬਰ ਤੱਕ ਹੀ ਲਾਗੂ ਰੱਖਿਆ ਜਾਣਾ ਸੀ, ਪਰ ਬਰੈਂਪਟਨ ਸਿਟੀ ਕੌਂਸਲ ਦੇ ਵੱਲੋਂ ਇਸ ਨੂੰ 2028 ਤੱਕ ਲਿਜਾਣ ਦਾ ਫੈਸਲਾ ਕੀਤਾ ਗਿਆ। ਬੀਤੇ ਮਾਰਚ ਮਹੀਨੇ ਦੇ ਵਿੱਚ ਕੌਂਸਲ ਨੇ $300 ਦੀ ਫੀਸ ਮੁਆਫ ਕਰ ਦਿੱਤੀ, ਪਰ 3 ਮਹੀਨੇ ਬਾਅਦ ਜੂਨ ਮਹੀਨੇ ਦੌਰਾਨ ਖਰਚਿਆਂ ਦਾ ਹਵਾਲਾ ਦਿੰਦਿਆਂ ਫੀਸ ਮੁੜ ਲਾਗੂ ਕਰਨ ਦਾ ਮਤਾ ਪਾਸ ਕੀਤਾ ਹੈ। ਹਾਲ ਹੀ ਦੇ ਵਿੱਚ ਸਿਟੀ ਕੌਂਸਲ ਨੂੰ ਸੌਂਪੀ ਗਈ ਰਿਪੋਰਟ ਦੇ ਵਿੱਚ ਵੀ ਫੀਸ ਬਹਾਲ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਉਲਟ ਮੇਅਰ ਪੈਟਰਿਕ ਬਰਾਊਨ ਬਿਲਕੁਲ ਨਹੀਂ ਚਾਹੁੰਦੇ ਕਿ ਫੀਸ ਬਹਾਲ ਰੱਖੀ ਜਾਵੇ ਅਤੇ ਉਹ ਓਨਟਾਰੀਓ ਦੇ ਮੇਅਰਸ ਨੂੰ ਮਿਲੀਆਂ ਖਾਸ ਤਾਕਤਾਂ ਦੀ ਵਰਤੋਂ ਕਰਦਿਆਂ ਫੀਸ ਮੁਆਫ ਕਰ ਸਕਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਜਨਵਰੀ 2024 ਦੇ ਵਿੱਚ RRL pilot programme ਲਾਗੂ ਹੋਣ ਵੇਲੇ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਲੈਂਡਲੋਰਡਸ ਦੇ ਇਸ ਦਾ ਵਿਰੋਧ ਕਰ ਰਹੇ ਨੇ ਅਤੇ ਬਰੈਂਪਟਨ ਹਾਊਸਿੰਗ ਪ੍ਰੋਵਾਈਡਰਸ ਐਸੋਸੀਏਸ਼ਨ ਦੀ ਅਗਵਾਈ ਹੇਠ ਕਈ ਰੋਸ ਵਿਖਾਵੇ ਹੋ ਚੁੱਕੇ ਨੇ। ਐਸੋਸੀਏਸ਼ਨ ਦੇ ਵੱਲੋਂ ਫੀਸ ਨੂੰ ਸਰਾਸਰ ਗੈਰ ਵਾਜਬ ਦੱਸਿਆ ਜਾ ਰਿਹਾ ਹੈ, ਜੋ ਲੈਂਡਲੋਰਡਸ ਉੱਤੇ ਬੋਝ ਪਾਉਂਦੀਆਂ ਨੇ। ਐਸੋਸੀਏਸ਼ਨ ਦੇ ਪ੍ਰਧਾਨ ਆਜ਼ਾਦ ਗੋਇਤ ਨੇ ਫੀਸ ਹਟਾਉਣ ਬਾਰੇ ਮੇਅਰ ਦੇ ਵਾਅਦੇ ਉੱਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ, ਪਰ ਨਾਲ ਹੀ ਕਿਹਾ ਹੈ ਕਿ RRL ਦੀਆਂ ਕਈ ਹੋਰ ਚਿੰਤਾਵਾਂ ਵੀ ਮੌਜੂਦ ਨੇ। ਉਹਨਾਂ ਕਿਹਾ ਕਿ ਅਸੀਂ ਆਪਣੇ ਘਰਾਂ ਦੇ ਕਾਨੂੰਨੀ ਮਾਲਕ ਹਾਂ ਅਤੇ ਹਰ ਕਿਸਮ ਦੀ ਪੜਤਾਲ ਦੇ ਵਿੱਚ ਸਾਡੇ ਘਰ ਖੜ੍ਹੇ ਸਾਬਤ ਹੋਏ ਤਾਂ ਅਜਿਹੇ ਦੇ ਵਿੱਚ ਨਵੇਂ ਸਿਰੇ ਤੋਂ ਪੜਤਾਲ ਕਰਵਾਉਣ ਦੀ ਕੋਈ ਤੁਕ ਨਹੀਂ ਬਣਦੀ। ਆਜ਼ਾਦ ਗੋਇਤ ਨੇ ਸ਼ੰਕਾ ਜ਼ਾਹਰ ਕੀਤਾ ਹੈ ਕਿ 2026 ਦੇ ਵਿੱਚ ਬਰੈਂਪਟਨ ਦੇ ਮੇਅਰ ਦੀ ਚੋਣ ਹੋਣੀ ਹੈ ਅਤੇ ਸੰਭਾਵਤ ਤੌਰ ਉੱਤੇ ਇਸੇ ਕਰਕੇ ਲੋਕਾਂ ਨੂੰ ਪਤਿਆਉਣਾ ਚਾਹੁੰਦੇ ਨੇ। ਦੱਸ ਦਈਏ ਕਿ ਬਗੈਰ ਲਾਇਸੈਂਸ ਤੋਂ ਕਿਰਾਏਦਾਰ ਰੱਖਣ ਵਾਲਿਆਂ ਦੇ ਪਹਿਲੀ ਵਾਰ $600, ਦੂਜੀ ਵਾਰ $900 ਅਤੇ ਤੀਜੀ ਵਾਰ $1200 ਦਾ ਜੁਰਮਾਨਾ ਕੀਤਾ ਜਾ ਸਕਦਾ ਹੈ। 20 ਨਵੰਬਰ ਨੂੰ ਬਰੈਂਪਟਨ ਦੇ ਘਰ ਦੇ ਵਿੱਚ ਅੱਗ ਲੱਗਣ ਕਾਰਨ 5 ਜੀਆਂ ਦੀ ਮੌਤ ਮਗਰੋਂ RRL ਨੂੰ ਸਖਤੀ ਦੇ ਨਾਲ ਲਾਗੂ ਕਰਨ ਤੇ ਵੀ ਹੁਣ ਜ਼ੋਰ ਦਿੱਤਾ ਜਾ ਰਿਹਾ ਹੈ। Canada ਤੇ America ਦੇ ਵਿੱਚ ਬਰਫੀਲਾ ਮੌਸਮ ਕਹਿਰ ਢਾਹ ਰਿਹਾ ਹੈ ਅਤੇ ਸੜਕਾਂ ਉੱਤੇ ਵਾਪਰ ਰਹੇ ਹੋਲਨਾਕ ਹਾਦਸੇ ਜਾਨੀ ਨੁਕਸਾਨ ਦਾ ਕਾਰਨ ਬਣ ਰਹੇ ਨੇ। Canada ਦੇ ਨੋਵਾ ਸਕੋਸ਼ੀਆ ਸੂਬੇ ਦੇ ਵਿੱਚ ਇੱਕ ਕਾਰ ਅਤੇ ਟਰੱਕ ਦੀ ਟੱਕਰ ਪੰਜਾਬੀ ਨੌਜਵਾਨ ਦੀ ਜ਼ਿੰਦਗੀ ਦਾ ਅੰਤ ਕਰ ਗਈ। RCMP ਨੇ ਦੱਸਿਆ ਕਿ ਮਿਲਵਿਲ ਨੇੜੇ ਹਾਈਵੇ 105 ਉੱਤੇ ਬੁੱਧਵਾਰ ਸਵੇਰੇ ਤਕਰੀਬਨ 7:15 ਵਜੇ ਪੂਰਬ ਦੇ ਵੱਲ ਜਾ ਰਹੀ ਕ੍ਰਾਈਸਲਰ 200 ਅਤੇ ਪੱਛਮ ਵੱਲ ਜਾ ਰਹੇ ਟਰਾਂਸਪੋਰਟ ਟਰੱਕ ਦੀ ਆਹਮੋ ਸਾਹਮਣੇ ਟੱਕਰ ਹੋਣ ਦੀ ਇਤਲਾਹ ਮਿਲਣ ਉੱਤੇ ਐਮਰਜੈਂਸੀ ਕਾਮੇ ਮੌਕੇ ਤੇ ਪਹੁੰਚੇ। ਕ੍ਰਾਈਸਲਰ ਦੇ ਵਿੱਚ ਸਵਾਰ ਨੌਜਵਾਨ ਨੂੰ ਹਸਪਤਾਲ ਲਿਜਾਇਆ ਗਿਆ, ਪਰ ਜ਼ਖਮਾਂ ਦੀ ਤਾਬ ਨਾ ਚਲਦਿਆਂ ਉਸਨੇ ਦਮ ਤੋੜ ਦਿੱਤਾ। ਪੁਲਿਸ ਵੱਲੋਂ ਨੌਜਵਾਨ ਦੀ ਸ਼ਨਾਖਤ ਜਨਤਕ ਨਹੀਂ ਕੀਤੀ ਗਈ, ਪਰ ਪੰਜਾਬ ਤੋਂ ਮਿਲੀ ਜਾਣਕਾਰੀ ਮੁਤਾਬਕ ਜਾਨ ਗਵਾਉਣ ਵਾਲਾ ਨੌਜਵਾਨ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਵੜਿੰਗ ਖੇੜਾ ਦੇ ਗੁਰਪ੍ਰੀਤ ਸਿੰਘ ਸੀ। ਦੂਜੇ ਪਾਸੇ ਟਰੱਕ ਡਰਾਈਵਰ ਅਤੇ ਉਸਦੇ ਨਾਲ ਮੌਜੂਦ 20 ਸਾਲਾ ਨੌਜਵਾਨ ਨੂੰ ਕੋਈ ਸੱਟ ਨਹੀਂ ਵੱਜੀ। ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪਿੰਡ ਵੜਿੰਗ ਖੇੜਾ ਦੇ ਕਿਸਾਨ ਜਸਕਰਨ ਸਿੰਘ ਦਾ ਇਕਲੌਤਾ ਪੁੱਤਰ ਗੁਰਪ੍ਰੀਤ ਸਿੰਘ ਤਕਰੀਬਨ 3 ਸਾਲ ਪਹਿਲਾਂ ਪਤਨੀ ਸਣੇ Canada ਪਹੁੰਚਿਆ ਸੀ।
ਗੁਰਪ੍ਰੀਤ ਸਿੰਘ ਆਪਣੀ ਪਤਨੀ ਨੂੰ ਕੰਮ ਵਾਲੀ ਥਾਂ ਛੱਡ ਕੇ ਘਰ ਪਰਤ ਰਿਹਾ ਸੀ ਜਦੋਂ ਹਾਦਸਾ ਵਾਪਰਿਆ। ਗੁਰਪ੍ਰੀਤ ਸਿੰਘ ਦੇ ਚਾਚਾ ਨੇ ਦੱਸਿਆ ਕਿ ਭਤੀਜੇ ਦੀ ਦੇਹ ਪੰਜਾਬ ਲਿਆਉਣ ਦੇ ਯਤਨ ਕੀਤੇ ਜਾ ਰਹੇ ਨੇ। ਇਸੇ ਦੌਰਾਨ ਅਮਰੀਕਾ ਦੇ ਓਰੇਗਨ ਸੂਬੇ ਦੇ ਵਿੱਚ ਟਰਾਂਸਪੋਰਟ ਟਰੱਕ ਸਣੇ ਕਈ ਗੱਡੀਆਂ ਦੀ ਟੱਕਰ ਦੌਰਾਨ ਅੱਗ ਲੱਗ ਗਈ। ਹਾਈਵੇ 97 ਉੱਤੇ ਵਾਪਰੇ ਹਾਦਸੇ ਦੌਰਾਨ ਬੇਕਾਬੂ ਟਰਾਂਸਪੋਰਟ ਟਰੱਕ ਸਾਹਮਣੇ ਜਾ ਰਹੇ ਪਿਕਅਪ ਟਰੱਕ ਉੱਤੇ ਜਾ ਚੜਿਆ ਅਤੇ ਚੰਗਿਆੜੇ ਨਿਕਲਣ ਲੱਗ ਪਏ। ਦੂਜੇ ਪਾਸੇ ਕੋਈ ਹੋਰ ਗੱਡੀਆਂ ਆਪਸ ਦੇ ਵਿੱਚ ਭਿੜ ਗਈਆਂ ਅਤੇ ਅੱਗ ਦੇ ਭਾਂਬੜ ਨਜ਼ਰ ਆਉਣ ਲੱਗ ਪਏ। ਡੋਲਸ ਪਿਕਅਪ ਟਰੱਕ ਦੇ ਵਿੱਚ ਸਵਾਰ ਦੋ ਜਣਿਆਂ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਪੁਲਿਸ ਦੇ ਵੱਲੋਂ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਓਨਟਾਰੀਓ ਅਦਾਲਤ ਰੱਖਿਆ ਨਿਰਮਾਤਾ ਰੋਸ਼ੇਲ ਨੇ ਐਮਰਜੈਂਸੀ ਪ੍ਰਤੀਕਿਰਿਆ ਕਾਰਜਾਂ ਦੇ ਲਈ ਤਿਆਰ ਕੀਤੇ ਗਏ 20 ਬਖਤਰਬੰਦ ਰਣਨੀਤਿਕ ਵਾਹਨਾਂ ਦੇ ਨਾਲ US immigration ਅਤੇ ਕਸਟਮਸ ਐਨਫੋਰਸਮੈਂਟ ਨੂੰ ਸਪਲਾਈ ਕਰਨ ਦੇ ਲਈ $10 ਮਿਲੀਅਨ ਦਾ CDN ਇਕਰਾਰਨਾਮਾ ਪ੍ਰਾਪਤ ਕੀਤਾ ਹੈ। ਅਮਰੀਕੀ ਸਰਕਾਰ ਦੇ ਖਰੀਦ ਰਿਕਾਰਡਾਂ ਦੇ ਅਨੁਸਾਰ ਆਰਡਰ ਦੇ ਵਿੱਚ 20 ਸੈਨੇਟਰ ਟੈਂਕ ਵਾਹਨ ਸ਼ਾਮਲ ਨੇ, ਜੋ ਗੋਲੀਆਂ ਅਤੇ ਬੰਬ ਧਮਾਕਿਆਂ ਦਾ ਵਿਰੋਧ ਕਰਨ ਦੇ ਲਈ ਤਿਆਰ ਕੀਤੇ ਗਏ ਨੇ। ਇਕਰਾਰਨਾਮਾ ਇੱਕ ਸਰੋਤ ਖਰੀਦ ਦੇ ਵਜੋਂ ਜਾਰੀ ਕੀਤਾ ਗਿਆ ਸੀ। 26 ਨਵੰਬਰ ਨੂੰ ਇੱਕ ਸੰਘੀ ਖਰੀਦ ਵੈਬਸਾਈਟ ਉੱਤੇ ਪੋਸਟ ਕੀਤਾ ਗਿਆ ਸੀ, ਜਿਸ ਦੇ 2 ਦਿਨ ਬਾਅਦ 28 ਨਵੰਬਰ ਨੂੰ ਇੱਕ ਇਕਰਾਰਨਾਮੇ ਪੁਰਸਕਾਰ ਨੂੰ ਅੰਤਿਮ ਰੂਪ ਦਿੱਤਾ ਗਿਆ ਸੀ। ਖਰੀਦ ਦੇ ਜਾਇਜ਼ਤਾ ਦੇ ਵਿੱਚ ਇਹ ਨੋਟ ਕੀਤਾ ਗਿਆ ਕਿ ਸਿਰਫ ਰੋਸ਼ੇਲ ਹੀ ICE ਦੀਆਂ ਵਿਸ਼ੇਸ਼ਤਾਵਾਂ ਨੂੰ ਪੂਰਾ ਕਰਦਾ ਹੈ ਅਤੇ ਖੇਤਰ ਦੇ ਵਿੱਚ ਏਜੰਟਾਂ ਦਾ ਸਮਰਥਨ ਕਰਨ ਦੇ ਲਈ ਲੋੜੀਂਦੀ 30 ਦਿਨਾਂ ਦੀ ਸਮਾਂ ਸੀਮਾ ਦੇ ਅੰਦਰ ਫਲੀਟ ਨੂੰ ਡਿਲੀਵਰ ਕਰ ਸਕਦਾ ਹੈ। ICE ਦੇ ਪ੍ਰਾਪਤੀ ਪ੍ਰਬੰਧਨ ਦਫ਼ਤਰ ਨੇ ਕਿਹਾ ਕਿ ਹੋਰ ਸਪਲਾਇਰਾਂ ਦੇ ਕੋਲ ਜਾਂ ਤਾਂ ਲੋੜੀਂਦੀ ਵਸਤੂ ਸੂਚੀ ਦੀ ਘਾਟ ਸੀ ਜਾਂ ਫਿਰ ਉਹ ਜ਼ਰੂਰੀ ਸਮੇਂ ਦੇ ਅੰਦਰ ਤਕਨੀਕੀ ਜ਼ਰੂਰਤਾਂ ਨੂੰ ਪੂਰਾ ਨਹੀਂ ਕਰ ਸਕੇ। ਰੋਸ਼ੇਲ ਇਸ ਲੋੜ ਨੂੰ ਜ਼ਰੂਰੀ ਸਮਾਂ ਸੀਮਾ ਦੇ ਅੰਦਰ ਪੂਰਾ ਕਰਨ ਦੇ ਲਈ ਵਿਲੱਖਣ ਤੌਰ ਤੇ ਸਥਿਤੀ ਵਿੱਚ ਹੈ, ਜਿਸ ਨੇ ICE ਦੀਆਂ ਵਿਸ਼ੇਸ਼ਤਾਵਾਂ ਨੂੰ ਪੂਰੀ ਤਰ੍ਹਾਂ ਪੂਰਾ ਕਰਨ ਵਾਲੇ ਵਾਹਨਾਂ ਦੀ ਤੁਰੰਤ ਉਪਲਬਧਤਾ ਦੀ ਪੁਸ਼ਟੀ ਕੀਤੀ ਹੈ। ਦਸਤਾਵੇਜ਼ ਦੇ ਵਿੱਚ ਸਭ ਦੱਸਿਆ ਗਿਆ। ਟਰੰਪ ਪ੍ਰਸ਼ਾਸਨ ਦੇ ਅਧੀਨ ਮਨੁੱਖੀ ਅਧਿਕਾਰਾਂ ਦੇ ਦੋਸ਼ਾਂ ਅਤੇ ਵਿਵਾਦਪੂਰਨ ਇਮੀਗ੍ਰੇਸ਼ਨ ਲਾਗੂ ਕਰਨ ਦੇ ਅਭਿਆਸਾਂ ਉੱਤੇ ICE ਦੀ ਚੱਲ ਰਹੀ ਜਾਂਚ ਦੇ ਵਿਚਕਾਰ ਇਸ ਫੈਸਲੇ ਨੇ ਧਿਆਨ ਖਿੱਚਿਆ। ਏਜੰਸੀ ਨੇ ਸਾਰੀਆਂ ਜ਼ਰੂਰਤਾਂ ਜਾਂ ਸਮਾਂ ਸੀਮਾਵਾਂ ਨੂੰ ਪੂਰਾ ਕਰਨ ਦੇ ਵਿੱਚ ਅਸਮਰੱਥਾ ਦਾ ਹਵਾਲਾ ਦਿੰਦੇ ਹੋਏ ਅਲਪਾਈਨ ਆਰਮਰਿੰਗ, ਇੱਕ CITE armed, DGM LLC ਅਤੇ LENCO armed ਵਾਹਨਾਂ ਸਮੇਤ ਅਮਰੀਕੀ ਨਿਰਮਾਤਾਵਾਂ ਨੂੰ ਬਾਈਪਾਸ ਕੀਤਾ। ਖਰੀਦ ਦਸਤਾਵੇਜ਼ ਜ਼ਰੂਰੀਤਾ ਉੱਤੇ ਜ਼ੋਰ ਦਿੰਦਾ ਹੈ ਤੇ ਚੇਤਾਵਨੀ ਦਿੰਦਾ ਹੈ ਕਿ ਇੱਕ ਮੁਕਾਬਲੇ ਵਾਲੀ ਪ੍ਰਕਿਰਿਆ ਦੇ ਲਈ ਖਰੀਦ ਦੇ ਵਿੱਚ ਦੇਰੀ ਕਰਨ ਨਾਲ ICE ਦੀ ਸੰਚਾਲਨ ਤਿਆਰੀ ਅਤੇ ਮਿਸ਼ਨ ਨਾਜ਼ੁਕ ਸਰੋਤਾਂ ਦੀ ਤਾਇਨਾਤੀ ਦੇ ਨਾਲ ਸਮਝੌਤਾ ਹੋ ਸਕਦਾ ਹੈ।